ਬੇਟੇ, ਕੀ ਨਾਮ ਆਪਣਾ?
ਰਣਜੀਤ ਸਿੰਘ।
ਸਨ ਆਫ ਕਿਹੜੇ ਪਿੰਡ ਦੇ ਰਹਿਣ ਵਾਲੇ, ਕਿਹੜਾ ਜ਼ਿਲ੍ਹਾ?
ਸਵਰਨ ਸਿੰਘ। ਲੁਬਾਣੇ ਵਾਲੀ ਤੋਂ।
ਜ਼ਿਲ੍ਹਾ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਕੀ ਮਾਮਲਾ ਕੀ ਆ?
ਮਾਮਲਾ ਇਹ ਹੈ ਜੀ, ਅਸੀਂ ਬਲੱਡ ਤੋਂ ਬਲੱਡ ਜ਼ਮੀਨ ਨਾਲ ਲਵਾਈ ਸੀ ਮੈਂ ਆਪਣੀ ਆਪਦੇ ਫਾਦਰ ਸਾਹਿਬ ਤੋਂ।
ਓਕੇ।
ਤੇ ਸੁਰੇਸ਼ ਪਟਵਾਰੀ ਤਹਿਸੀਲ ਬਰੀ ਵਾਲੇ ਪੈਂਦੇ ਜੀ, ਉਹ ਇੰਤਕਾਲ ਦਾ ਹੀ ਚਾਰ ਹਜ਼ਾਰ ਰੁਪਈਆ ਮੰਗ।
ਹੂੰ ਹੂੰ ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਮਾਲ ਪਟਵਾਰੀ ਵੱਲੋਂ ਇੰਤਕਾਲ ਦੀ ਫੀਸ ਛੇ ਸੌ ਰੁਪਏ ਹੋਣ ਦੇ ਬਾਵਜੂਦ ਵੀ ਚਾਰ ਹਜ਼ਾਰ ਰੁਪਏ ਦੇਣ ਦੀ ਕੀਤੀ ਜਾ ਰਹੀ ਹੈ ਮੰਗ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਲੁਬਾਣਿਆਂ ਵਾਲੀ ਦੇ ਪਿੰਡ ਦੇ ਇੱਕ ਕਿਸਾਨ ਵੱਲੋਂ ਇੰਤਕਾਲ ਚੜ੍ਹਾਉਣ ਦੀ ਸਰਕਾਰੀ ਫੀਸ ਛੇ ਸੌ ਹੋਣ ਦੇ ਬਾਵਜੂਦ ਵੀ ਪਟਵਾਰੀ ਸਾਹਿਬ ਵੱਲੋਂ ਚਾਰ ਹਜ਼ਾਰ ਰੁਪਏ ਰਿਸ਼ਵਤ ਲੈਣ ਦੀ ਕੀਤੀ ਜਾ ਰਹੀ ਮੰਗ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਪਿੰਡ ਲੁਬਾਣਿਆਂ ਵਾਲੀ ਦੇ ਕਿਸਾਨ ਰਣਜੀਤ ਸਿੰਘ ਨੇ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਮੈਂ ਬੀਤੀ ਬੀਤੇ ਦਿਨੀ ਆਪਣੇ ਪਿਤਾ ਸਵਰਨ ਸਿੰਘ ਤੋਂ ਕੁਝ ਜ਼ਮੀਨ ਦੀ ਰਜਿਸਟਰੀ ਆਪਣੇ ਨਾਮ ਕਰਵਾਈ ਹੈ, ਪਰ ਉਸ ਜ਼ਮੀਨ ਦਾ ਇੰਤਕਾਲ ਅਤੇ ਗਿਰਦਾਵਰੀ ਸਾਡੇ ਨਾਮ ਕਰਨ ਦੇ ਬਦਲੇ ਪਟਵਾਰੀ ਰਜੇਸ਼ ਕੁਮਾਰ ਵੱਲੋਂ ਸਰਕਾਰੀ ਫੀਸ ਛੇ ਸੌ ਰੁਪਏ ਹੋਣ ਦੇ ਬਾਵਜੂਦ ਵੀ ਸਾਡੇ ਕੋਲੋਂ ਚਾਰ ਹਜ਼ਾਰ ਫੀਸ ਰਿਸ਼ਵਤ ਦੇ ਰੂਪ ਵਿੱਚ ਮੰਗੀ ਜਾ ਰਹੀ ਹੈ। ਉਹਨਾਂ ਵੱਲੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਮੰਗ ਕੀਤੀ ਕਿ ਪਟਵਾਰੀ ਸਾਹਿਬ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਬੇਟੇ, ਕੀ ਨਾਮ ਆਪਣਾ?
ਰਣਜੀਤ ਸਿੰਘ ਜੀ।
ਸਨ ਆਫ ਕਿਹੜੇ ਪਿੰਡ ਦੇ ਰਹਿਣ ਵਾਲੇ, ਕਿਹੜਾ ਜ਼ਿਲ੍ਹਾ?
ਸਵਰਨ ਸਿੰਘ ਜੀ। ਲੁਬਾਣੇ ਵਾਲੀ ਤੋਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਕੀ ਮਾਮਲਾ ਕੀ ਆ?
ਮਾਮਲਾ ਇਹ ਹੈ ਜੀ, ਅਸੀਂ ਬਲੱਡ ਤੋਂ ਬਲੱਡ ਜ਼ਮੀਨ ਨਾਲ ਲਵਾਈ ਸੀ ਮੈਂ ਆਪਣੀ ਆਪਦੇ ਫਾਦਰ ਸਾਹਿਬ ਤੋਂ।
ਓਕੇ।
ਤੇ ਸੁਰੇਸ਼ ਪਟਵਾਰੀ ਤਹਿਸੀਲ ਬਰੀ ਵਾਲੇ ਪੈਂਦੇ ਜੋ, ਉਹ ਇੰਤਕਾਲ ਦਾ ਹੀ ਚਾਰ ਹਜ਼ਾਰ ਰੁਪਈਆ ਮੰਗ ਰਹੇ ਨੇ ਤੇ ਨਾ ਹੀ ਗਰਦੌਰੀ ਕਰਕੇ ਦੇ ਰਹੇ ਨੇ।
ਹੂੰ ਹੂੰ ਅੱਛਾ, ਤੇ ਕਿੰਨੇ ਕੁ ਚਿਰ ਦੀ ਗੱਲ ਹੈ ਇਹ?
ਹਾਂਜੀ। ਇਸ ਗੱਲ ਨੂੰ ਦੋ ਮਹੀਨੇ ਹੋ ਗਏ ਆ ਜੀ, ਬਸ ਐਂ ਤੋਰੀ ਫਿਰਦੇ ਵੀ ਪੈਸੇ ਦਿਓਗੇ ਤੇ ਕੰਮ ਹੋਊਗਾ, ਨਹੀਂ ਤੇ ਨਹੀਂ ਹੋਣਾ ਜੀ।
ਅੱਛਾ, ਕਿਤਾ ਪੈਸੇ ਦਿਓਗੇ ਤਾਂ ਕੰਮ ਹੋਊ, ਨਹੀਂ ਤਾਂ ਰਿਸ਼ਵਤ ਮੰਗਦੇ ਸੀ।
ਹਾਂਜੀ, ਰਿਸ਼ਵਤ ਮੰਗਦੇ ਜੀ।
ਤੇ ਇਸ ਸੰਬੰਧੀ ਕੋਈ ਉੱਚ ਅਧਿਕਾਰੀਆਂ ਨਾਲ ਨਹੀਂ ਸੰਪਰਕ ਕੀਤਾ ਤੁਸੀਂ ਕਿਸੇ ਨਾਲ?
ਨਹੀਂ, ਕਿਸੇ ਨਾਲ ਨਹੀਂ ਕੀਤਾ। ਸਾਨੂੰ ਐਂ ਸੀ ਵੀ ਇਹ ਦੇਣੀ ਪੈਣੀ ਆ ਜੀ, ਚਲੋ ਤਾਂ ਕਰਕੇ ਚੁੱਪ ਕਰ ਗਏ ਜੀ ਅਸੀਂ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਵੀ ਸਾਡੇ ਕੋਲ ਇੰਨੀ ਹੈ ਹੀ ਨਹੀਂ ਪੂੰਜੀ ਹੁੰਦੀ ਤੇ ਪਰ ਘੱਟ ਹੀ ਕਾਹਦੇ ਸੀ ਜੀ। ਜੇ ਦੇਣੇ ਆ ਚਾਰ ਚਾਰ ਹਜ਼ਾਰ ਹੀ ਦੇਣਾ ਹੁੰਦਾ ਜੀ।
ਠੀਕ।